ਬਿਲਕੁਲ ਅੱਜ ਮੈਂ ਫਿਰ ਇੱਕ ਵਾਰ ਆਪਣੇ ਪਿਆਰਾ ਜ਼ਿਲ੍ਹਾ ਤੇ ਪਿਆਰੇ ਜ਼ਿਲ੍ਹੇ ਦੇ ਲੋਕਾਂ ਚ ਆਇਆ ਸੋ ਮੈਂ ਇਹ ਪੁੱਛਿਆ ਕਿ ਅੱਜ ਬਹੁਤ ਵੱਡੀ ਇਨਾਮਤ ਆਮ ਚਕ ਮੁੱਖ ਮੰਤਰੀ ਸਰਦਾਰ ਕੁਵਾਨ ਸਨਮਾਨ ਜੀ ਵੱਲੋਂ ਔਰ ਸਾਡੇ ਨੈਸ਼ਨਲ ਕਮਿਸ਼ਨਰ ਸਿਵਲ ਜੀ ਵੱਲੋਂ ਔਰ ਪੰਜਾਬ ਦੇ ਸਾਡੇ ਦੋਵੇਂ ਇੰਚਾਰਜ ਮਨੀਸ਼ ਸੋਧਿਆ ਜੀ ਔਰ ਸੁਦਰਜਨ ਜੀ ਜਿਹਨਾਂ ਦੀਗਵਾਈ ਚ ਲਗਾਤਾਰ ਪੰਜਾਬ ਦੇ ਅੰਦਰ ਵਾਕ ਵਕhetra ਚ ਚਾਹੀਦਾ ਡਵੈਲਪਮੈਂਟ ਦਾ ਸਵਾਲ ਹੋਵੇ ਚਾਹੇ ਸਰਵਸਤਾ ਸਵਾਲ ਹੋਵੇ ਚਾਹੇ ਆਮ ਆਂ ਹੀ ਪਾਰਟੀ ਦੇ ਵਰਕਰਾਂ ਨੂੰ ਨਵੀਂ ਜ਼ਿੰਮੇਵਾਰੀਆਂ ਦੇਣ ਦਾ ਸਵਾਲ ਹੋਵੇ ਹਰ ਰੋਜ਼ ਹਰ ਘੜੀ ਫਲ ਫਲ ਇਸ ਪਾਸੇ ਵੱਡੇ ਉਪਰਾਲੇ ਸਰਕਾਰ ਕਰ ਰਹੀ ਹੈ ਸੋ ਮੈਂ ਧੰਨਵਾਦ ਕਰਦਾ ਆਪਣੀ ਕਹਿੰਦੇ ਲੀਡਰਸ਼ਿਪ ਦਾ ਪੰਜਾਬ ਦੀ ਲੀਡਰਸ਼ਿਪ ਦਾ ਜਿਨ੍ਹਾਂ ਨੇ ਸਾਡੇ ਦੋ ਬਹੁਤ ਹੀ ਕਰਮਟ ਤੇ ਹੁਣ ਹਾਰ ਸਾਡੇ ਨੌਜਵਾਨ ਆਗੂਆਂ ਨੂੰ ਬਡੀ ਡਿਊਟੀ ਦਿੱਤੀ ਆ ਸੋ ਐਂਬਲੋਮਾ ٹرسٹ ਪੰਜਾਬ ਦੇ ਮੱਥੇ ਪਠਾਨਕੋਟ ਦੇ ਚੇਅਰਮੈਨ ਬਹੁਤੀ ਸ਼ਰਮਾ ਜਿਹੜੇ ਆਲੋਡੀ ਆਪਣੇ ਚੇਅਰ ਨੂੰ ਮੱਥੇ ਬੈਠ ਚੁੱਕਿਆ ਸੋ ਮੋਂਟੂ ਜੀ ਜਿਹੜਾ ਸਾਡੇ ਜਿਹੜਾ ਪ੍ਰਧਾਨ ਨੇ ਸੋ ਸਮਸਤ ਅਧਿਕਾਰੀ ਸਹਿਬਾਨ ਮੇਰੇ ਨਾਲ ਕੈਪਟਨ ਸਵੀਰ ਗੁਪਤਾ ਜਿਹੜੇ ਪਾਸ ਕੋ ਚੇਅਰਮੈਨ ਨੇ ਵਿਕਾਸ ਸੈਣੀ ਜੀ ਡਾਕਟਰ ਭਾਤਵਾ ਜੀ ਦਰਜਾ ਦਰਜਾ ਬਹੁਤ ਸਾਰੇ ਸਾਡੇ ਸਾਥੀ ਜੋ ਦੇਖ ਰਹੇ ਹੋ ਅੱਜ ਤੇ ਸਾਰਿਆਂ ਦਾ ਬੜਾ ਉਤਸ਼ਾਹ ਹੈ ਕਿ ਸਾਡੇ ਦੋ ਜਿਹੜੇ ਨੌਜਵਾਨ ਸਾਡੇ ਦੋਸਤ ਸਾਡੇ ਸਾਥੀ ਜਿਨ੍ਹਾਂ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਐਂਗਲੋਮੈਂਟ ٹرسٹ ਪਠਾਨਕੋਟ ਦੇ ਜਿਹੇ ਟਰਸਟੀ ਦੇ ਰੂਪ ਦੇ ਵਿੱਚ ਉਹ ਆਪਣਾ ਕਾਰਜਵਾਰ ਅਸਮਹਾਲ ਰਹੇ ਨੇ ਤਾਂ ਹਰਜੀਤ ਸਿੰਘ ਜਿਹੜੇ ਸਾਡੇ ਐਸ.ਸੀ. ਵਿਲ ਦੇ ਜ਼ਿਲ੍ਹਾ ਪ੍ਰਧਾਨ ਨੇ ਔਰ ਮਕਿੰਦਰ ਸਿੰਘ ਜਿਹੜੇ ਤੁਸੀਂ ਦੇਖ ਰਹੇ ਮੇਰੇ ਲੈਫਟ ਸਾਈਡ ਖੜੇ ਆ ਸੋ ਇਹਨਾਂ ਦੋਨਾਂ ਨੂੰ ਮੁबारकਾ ਦਾ ਬਹੁਤ ਬਹੁਤ ਹਾਰਡ ਮੁबारकਾ ਔਰ ਅਸੀਂ ਸਾਰੇ ਜਣੇ ਰਲ ਕੇ ਪਠਾਨਪੁਰ ਜ਼ਿਲ੍ਹੇ ਦੇ ਅੰਦਰ ਸ੍ਰੀ ਆਦਮ ਕੇਜਰੀ ਵਾਲ ਜੀ ਦਾ ਜਿਹੜਾ ਬ੍ਰਾਡ ਗਵਰਨੈਂਸ ਦਾ ਪਰਚਮ ਹੈ ਉਹਨੂੰ ਹੋਰ ਬਲੰਦੀਆਂ ਤੇ ਲੈ ਕੇ ਜਾਵਾਂਗੇ ਸੋ ਨਵੀਆਂ ਜ਼ਿੰਮੇਵਾਰੀਆਂ ਵੀ ਨਵੇਂ ਸਾਥ ਦੇ ਨਾਲ ਅੱਜ ਸਾਥੀ ਆਪਣੀ ਚੇਅਰ ਵੀ ਗ੍ਰਾਂਟ ਕਰ ਰਹੇ ਨੇ ਇਹਨਾਂ ਨੂੰ ਮੁबारकਾ ਔਰ ਸਾਨੂੰ ਮਤਲਬ ਉਮੀਦ ਹੈ ਕਿ ਇਹ ਆਲਰੇਡੀ ਫੀਲਡ ਦੇ ਅੰਦਰ ਲੋਕਾਂ ਦੀ ਸੇਵਾ ਕਰਦੇ ਨੇ ਔਰ ਇਹਨਾਂ ਜਿਹੜੀ ਜਨਮਵਰੀ ਪਾਰਟੀ ਦੀ ਦਿੱਤੀ ਹੈ ਨਾ ਸਮਝਣਾ ਕਿ ਬੜੀ ਵੈਟਰ ਚੁਆਇਸ ਆ ਪਾਰਟੀ ਔਰ ਪੂਰੇ ਮੁੰਡੇ ਨਾ ਮੁੰਡਾ ਲਾ ਕੇ ਐਮਪਲੋਇਮੈਂਟ ਕਸ ਦੀ ਸਾਰੇ ਟੀਮ ਦੇ ਨਾਲ ਚੇਅਰਮੈਨ ਸਾਹਿਬ ਨਾਲ ਇਹ ਪਠਾਨਪੁਰ ਸਾਹਿਬ ਦੇ ਜਿਹੜੇ ਕਾਜ਼ ਨੇ ਜਿਹੜੇ ਬਲੂਮਰ ਕਸ ਦੇ ਘੇਰੇ ਚਾਹਦੇ ਆ ਉਹਨਾਂ ਨੂੰ ਨੇਪਰੇ ਚਾੜ੍ਹਨ ਲਈ ਕਰਨ ਲਈ ਆਪਣੀ ਵੱਡੀ ਭੂਮਿਕਾ ਦਾ ਕਰਨਗੇ ਸੋ ਫਿਰ ਇੱਕ ਵਾਰ ਦੁਆਰਾ ਜਿੱਤੇ ਮੈਂ ਆਪਣੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਉਹਦੇ ਨਾਲ ਦੀ ਨਾਲ ਇਹ ਦੋਵਾਂ ਸਾਥੀਆਂ ਨੂੰ ਵੀ ਬਹੁਤ-ਬਹੁਤ ਮੁਬਾਰਕਾਂ ਔਰ ਐਂਗਲੂਮੈਂਟ ٹرسٹ ਪਠਾਨਕੋਟ ਦੇ ਲੋਕਾਂ ਦੀ ਹੋਰ ਗਰਾਸ ਉੱਤੇ ਜਾ ਕੇ ਸੇਵਾ ਕਰੇ ਇਸ ਮੀਡੀਆ ਨਾਲ ਅੱਜ ਅਸੀਂਾਂ ਨੂੰ ਆਪਣੀਆਂ ਅਸੀਸਾਂ ਵੀ ਦੇ ਰਿਹਾ ਸ਼ੁਭਕਾਮਨਾਵਾਂ ਵੀ ਦੇ ਰਿਹਾ ਇਹ ਵਧਾਈ ਵੀ ਦੇ ਰਿਹਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਸਭ ਤੋਂ ਪਹਿਲੇ ਮੈਂ ਆਪਣੀ ਲੀਡਰਸ਼ਿਪ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਦੋ ਬਾਵਾਂ ਹੋਰ ਦਿੱਤੀਆਂ ਨੇ ਕੰਮ ਕਰਨ ਵਾਸਤੇ ਸੋ ਅੱਜ ਸਾਡੇ ਮੰਤਰੀ ਸਾਹਿਬ ਲਾਰਜੰਡ ਕਟਾਰੋ ਚੱਤੂ ਆਏ ਨੇ ਤੇ ਆਪਣੇ ਦਰਸੇ ਵਿੱਚ ਔਰ ਇਹਨਾਂ ਨੇ ਆਪਣੀ ਹੱਥੀ ਜਿਹੜਾ ਜੋ ਸਾਰਿਆਂ ਦੀ ਤਾਜਬੋਸ਼ੀ ਕਰਾਈ ਹੈ ਕਿਉਂਕਿ ਮੇਰਾ ਵੀ ਇਹਨਾਂ ਨਾਲ ਪਾਸੇ ਰਹਿੰਦਾ ਹੀ ਕੰਮ ਉਦੋਂ ਆਏ ਨਹੀਂ ਆ ਨਹੀਂ ਸਕੇ ਤੇ ਅੱਜ ਆਏ ਨੇ ਅੱਜ ਵੀ ਮੇਰੀ ਵੀ ਤਾਜਬੋਸ਼ੀ ਸਮਝ ਲਓ ਵੀ ਅੱਜ ਹੀ ਹੋਈ ਹੈ ਇਹਨਾਂ ਨਾਲ ਦੀ ਹੋਰ ਬਾਦੋ ਦੀ ਔਰ ਮੈਂ ਸਾਰੇ ਹੀ ਆਪਣੇ ਜਿਹੜੇ ਜਿੰਨੇ ਵੀ ਵਰਕਰ ਸਹਿਬਾਨ ਨੇ ਜਿਨ੍ਹਾਂ ਨੇ ਪਾਰਟੀ ਲਈ ਕੰਮ ਕੀਤਾ ਔਰ ਪਾਰਟੀ ਨੂੰ ਅੱਜ ਇੰਨੀਆਂ ਬੁਲੰਦੀਆਂ ਤੇ ਪਹੁੰਚਾਇਆ ਉਹ ਇਹ ਸਾਰੇ ਵਰਕਰਾਂ ਦੀ ਹੀ ਮਿਹਨਤ ਹੈ ਸੋ ਇਹ ਇੱਕ ਗੱਲ ਮੈਂ ਸਾਰੇ ਵਰਕਰਾਂ ਨੂੰ ਜ਼ਰੂਰ ਸਿੰਘ ਜਨਪ ਚਾਹਾਂਗਾ ਕਿ ਤੁਹਾਨੂੰ ਸਭ ਨੂੰ ਜਿਹੜਾ ਹੈ ਉਹ ਮਾਨ ਸਨਮਾਨ ਜਿਹੜਾ ਉਹ ਪਾਰਟੀ ਵੱਲੋਂ ਮਿਲਣਾ ਹੈ ਮਿਲਣਾ ਹੈ ਕਿਉਂਕਿ ਸਾਡੀ ਪਾਰਟੀ ਜਿਹੜੀ ਹੈ ਆਮ ਲੋਕਾਂ ਦੀ ਪਾਰਟੀ ਹੈ ਆਮ ਵਰਕਰ ਸਾਡੇ ਨਾਲ ਜੁੜ ਕੇ ਅੱਜ ਆਸੀਂ ਸਰਕਾਰ ਦੇ ਵਿੱਚ ਬੈਠੇ ਆਂ ਸੋ ਜਿਨ੍ਹਾਂ ਨੇ ਨੇ ਮਿਹਨਤ ਕੀਤੀ ਹੈ ਉਹਨਾਂ ਦੇ ਮਿਹਨਤ ਸਦਕਾ ਹੀ ਅੱਜ ਇਹਨਾਂ ਨੂੰ ਇਹ ਉਦੇਦਾਰੀਆਂ ਜਿਹੜੀਆਂ ਮਿਲ ਰਹੀਆਂ ਨੇ ਸਰਕਾਰ ਵੱਲੋਂ ਹੋਰ ਵੀ ਸਾਡੇ ਪੰਜ ਛੇ ਜਿਹੜੇ ਟਰਸਟੀ ਬੰਨੇ ਆ ਸੋ ਜਿਹੜੇ ਲੋਕ ਕੰਮ ਕਰਦੇ ਔਰ ਸਾਰਿਆਂ ਨੂੰ ਜਿਹੜਾ ਉਹ ਸਮਾਂ ਮਿਲੇਗਾ ਟਾਈਮ ਮਿਲੇਗਾ ਆਪਣਾ ਕੰਮ ਕਰਨ ਉਹ ਅੱਜ ਮਿਲ ਨੂੰ ਬੜੀ ਖੁਸ਼ੀ ਆ ਕਿ ਮੇਰੇ ਨਾਲ ਕੰਮ ਕਰਨ ਲਈ ਮੇਰੇ ਦੋ ਭਰਾ ਹੋਰ ਜਿਹੜੇ ਨਾ ਉਹ ਆਏ ਨੇ ਔਰ ਅਸੀਂ ਮਿਲ ਕੇ ਸ਼ਹਿਰ ਦੀ ਜਿਹੜੀ ਬਿਹਤਰੀ ਵਾਸਤੇ ਆਪਣੇ ਮੰਤਰੀ ਸਾਹਿਬ ਦੀ ਅਗਵਾਈ ਹੇਠ ਕੰਮ ਕਰਾਂਗੇ ਧੰਨਵਾਦ 2022 ਇਲੈਕਸ਼ਨ ਤੋਂ ਬਾਅਦ ਪੰਜਾਬ ਦੇ ਵਿੱਚ ਹੋਂਦ ਚ ਆਮ ਆਦੀ ਪਾਰਟੀ ਜਿਹੜੀ ਆਈ ਹੈ ਪੰਜਾਬ ਸਰਕਾਰ ਬਣਾਈ ਹੈ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਐਜ਼ ਅ ਮੁੱਖ ਮੰਤਰੀ ਕੰਮ ਕਰ ਰਹੇ ਹੈ ਪਹਿਲੇ ਦਿਨ ਤੋਂ ਜਿਹੜੀ ਸਰਕਾਰ ਦੀ ਜਿਹੜੀ ਸਪੀਡ ਹੈ ਬਹੁਤ ਤੇਜ਼ੀ ਨਾਲ ਚੱਲ ਰਹੀ ਹੈ ਔਰ ਖਾਸ ਕਰਕੇ ਜ਼ਮੀਨ ਪੱਧਰ ਤੇ ਕੰਮ ਕਰ ਰਹੀ ਹੈ ਅੱਜ ਤੁਸੀਂ ਦੇਖ ਲਓ ਪੰਜਾਬ ਦੇ ਵਿੱਚ ਜਿਹੜੀ ਸਿੱਖਿਆ ਕ੍ਰਾਂਤੀ ਜਿਹੜੀ ਲਹਿਰ ਹੈ ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਹੈ ਜਿੰਨੇ ਵੀ ਸਕੂਲਾਂ ਦਾ ਜਿਹੜਾ ਨਿਆਰ ਹੈ ਬਹੁਤ ਉੱਚਾ ਉਠਿਆ ਹੈ ਸਾਡੇ ਗਰੀਬ ਪਰਿਵਾਰਾਂ ਦੇ ਬੱਚੇ ਉੱਥੇ ਵਧੀਆ ਐਜੂਕੇਸ਼ਨ ਲੈ ਰਹੇ ਆਂ ਔਰ ਸਾਡੇ ਖਾਸ ਕਰਕੇ ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ ਆ ਉਹ ਜਿਨ੍ਹਾਂ ਦੇ ਵਿੱਚ ਅਭਲ ਆ ਰਹੇ ਆਂ ਪੰਜਾਬ ਸੂਬੇ ਦੇ ਵਿੱਚ ਜਿਹੜੇ ਖੇਡਾਂ ਦੇ ਕੰਪੀਟੀਸ਼ਨ ਵੀ ਹੋ ਜਿੱਤ ਰਹੇ ਆਂ ਸ ਤੇ तमाम ਗੱਲਾਂ ਅੱਜ ਜਿਹੜੀਆਂ ਹੁੰਦੇ ਸੀ ਪਹਿਲੇ ਗਰੀਬ ਪਰਿਵਾਰਾਂ ਦੇ ਜਿਹੜੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਨਹੀਂ ਮਿਲਦੀ ਸੀ ਅੱਜ ਜਿਹੜੇ ਗਰੀਬ ਪਰਿਵਾਰਾਂ ਦੇ ਬੱਚੇ ਜਨਮ ਦੀ ਪੰਜਾਬ ਚ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਉਹਦੇ ਕਾਰਨ ਅੱਜ ਹਰ ਇੱਕ ਜਿਹੜੇ ਸਾਡੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਮਿਲ ਰਹੀ ਹੈ ਸੋ ਅੱਜ ਦਾ ਜ ਇਹਨੇ ਪਖਾਨਕੋਟ ਦੇ ਕੰਪਰੂਵਮੈਂਟ ਟ੍ਰਸਟ ਵੀਰੇ ਸਾਡੇ ਚੇਅਰਮੈਨ ਬੁੱਤੀ ਸ਼ਰਮਾ ਜੀ ਇੱਥੇ ਬਣਿਆ ਅੱਜ ਸਾਡੇ ਵਿੱਚ ਜਿਹੜੇ ਸਾਡੇ ਭਰਾ ਨਿਤਿੰਦਰ ਜੀ ਔਰ ਸਾਡੇ ਹਰਜੀਤ ਜੀ ਜਿਨ੍ਹਾਂ ਨੇ ਐਜੇ ਟਰਸਟੀ ਅੱਜ ਆਪਣਾ ਕਾਰਜ ਪਰ ਸਭ ਸੰਭਾਲਿਆ ਸਾਡੇ ਵਿੱਚ ਪੰਜਾਬ ਦੇ ਸਾਡੇ ਹਰਮਨ ਪਿਆਰੇ ਮੰਤਰੀ ਸਾਹਿਬਾਨ ਨਾਲ ਜਨ ਬਖਾਲੋ ਚੰਦ ਜੀ ਇਹਨਾਂ ਨੂੰ ਸ਼ਹੀਦ ਬਾਦ ਦੇਣ ਆਏ ਸਾਡੇ ਵਿੱਚ ਸਾਡੇ ਪੰਜਾਬ ਦੇ ਸੈਕਟਰੀ ਲਖਰਾ ਜੀ ਇੱਥੇ ਪਹੁੰਚੇ ਆ ਜਿਨੇ ਵੀ ਆਮ ਆਦਮੀ ਪਾਰਟੀ ਇੱਥੇ ਕਾਰਜਕਰਤਾ ਇੱਥੇ ਪਹੁੰਚੇ ਆ ਦਰਜਾ ਬਦਰਜਾ ਸਾਡੇ ਚੇਅਰਮੈਨ ਸਾਹਿਬਾਨ ਸਾਰੇ ਨੇ ਉਹਨਾਂ ਨੂੰ ਮੁਬਾਰਕਬਾ ਦਿੱਤੀ ਹੈ ਨਿਯਾਸ ਕਰਦਾ ਵੀ ਜਿਸ ਤਰ੍ਹਾਂ ਪਾਰਟੀ ਨੇ ਇਹਦੇ ਲਈ ਚੰਗੇ ਕੰਮ ਕਰਨ ਦੇ ਵਾਸ ਇਹ ਜਾਂਦਾ ਹੈ ਕਿ ਇਹ ਵਧੀਆ ਕੰਮ ਕਰਨਗੇ ਪੂਰੇ ਦੂਰਤੀ ਸ਼ਰਮਾ ਨਾਲ ਤਾਲਮੇ ਬਣਾ ਕੇ ਪਠਾਨਕੋਟ ਦਾ ਜਿਹੜਾ ਸੁਧਾਰ ਕਰਨਗੇ ਮੰਤਰੀ ਜੀ ਨਾਲ ਤਾਲਮੇ ਕਰਕੇ ਆਪਣੇ ਜ਼ਿਲ੍ਹੇ ਪਠਾਨਕੋਟ ਦਾ ਜਿਹੜਾ ਨਾਂ ਹੈ ਬੁਲੰਦੀ ਤੇ ਲੈ ਕੇ ਜਾਣਗੇ ਸੋ ਅੱਜ ਤਮਾਮ ਜਿੰਨੇ ਵੀ ਸਾਡੇ ਵਰਕਰ ਸਹਿਬਾਨ ਨੇ ਉਹਨੂੰ ਮੁਬਾਰਕਵਾ ਦੇਣ ਆਏ ਆ ਮੈਂ ਪਰਮਾਤਮਾ ਅੱਗੇ ਪ੍ਰਾਰਥਨਾ ਕਰਦਾ ਵੀ ਸਾਡੇ ਪਠਾਨਕੋਟ ਸ਼ਹਿਰ 'ਤੇ ਉੱਪਰ ਹਮੇਸ਼ਾ ਜਿਹੜਾ ਮਿਹਰ ਦਾ ਹੱਥ ਰੱਖੇ ਸਭ ਤੋਂ ਪਹਿਲੇ ਤੇ ਮੈਂ ਪਾਤੀ ਹਾਲਕ ਮਾਰ ਦਾ ਧੰਨਵਾਦ ਕਰਨਾ ਚਾਹਾਂਗਾ ਸਾਡੀ ਪਾਰਟੀ ਸਪੀਮੋ ਸ਼੍ਰੀ ਅਰਵਿੰਦ ਅਰਵਿੰਦ ਕੇਜਰੀਵਾਲ ਜੀ ਅਤੇ ਸਾਡੇ ਸੀਐਮਪੋਰਟੀ ਸਰਦਾਰ ਭਗਵੰ ਮਾਣ ਆਦਾ ਬਹੁਤ ਧੰਨਵਾਦੀਆਂ ਮੈਂ ਵਿਸ਼ੇਸ਼ ਤੌਰ ਤੇ ਵਿੱਚ ਸਾਡੇ ਮੰਤਰੀ ਸ਼੍ਰੀ ਲਾਲ ਚੰਦ ਕਟਾਰੂ ਚੱਕ ਜੀ ਗੁਦੇਵ ਸਿੰਘ ਲਖਨਾ ਜੀ ਤੇ ਸਾਡੇ ਇੰਪਰੂਵਮੈਂਟ ਕਮੇਟੀ ਦੇ ਚੇਅਰਮੈਨ ਸ਼੍ਰੀ ਬਿਬੂਤੀ ਸ਼ਰਮਾ ਜੀ ਦਾ ਵੀ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਸਾਨੂੰ ਇਸ ਉਹਦੇ ਲਈ ਲਵਾਜਿਆ ਬਾਕੀ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਅਬਰੂ ਮੈਟਰ ਟੋਕ ਦੇ ਪ੍ਰਤੀ ਸਾਡੇ ਚੇਅਰਮੈਨ ਸਾਹਿਬ ਜੋ ਸਾਨੂੰ ਦਿਸ਼ਾ ਵਿੱਚ ਦੇਣਗੇ ਅਤੇ ਜੋ ਸ਼ੈਦੀ ਦਿੱਤੀ ਲਈ ਹੋਏਗਾ ਅੱਛੇ ਕੰਮ ਕਰਾਂਗੇ ਤੇ ਸ਼ਹਿਰ ਨੂੰ ਹੋਰ ਦਿੱਤਰ ਬਣਾਉਣ ਦੇ ਵਿੱਚ ਬਰਾਦ ਦੀ ਕੋਸ਼ਿਸ਼ ਕਰਾਂਗੇ ਸਭ ਤੋਂ ਪਹਿਲਾਂ ਤਾਂ ਮੈਂ ਮੁੱਢਲੇ ਸਿਧਾਂਤਾਂ ਬਹੁਤ-ਬਹੁਤ ਧੰਨਵਾਦ ਕਰਨਾ ਜਿਨ੍ਹਾਂ ਨੇ ਅੱਜ ਪ੍ਰੋਮੈਟਰ ਟੋਕ ਦੇ ਸਾਹਮਣੇ ਪੇਸ਼ ਕੀਤਾ ਹੈ ਸਭ ਤੋਂ ਪਹਿਲਾਂ ਮੈਂ ਸ੍ਰੀ ਅਲਗਨ ਕੇਜੀਵਾੜ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹਨਾ ਜਿਨ੍ਹਾਂ ਦੀ ਜਿਨ੍ਹਾਂ ਨੇ ਦੇਖੀ ਅਸੀਂ ਰਾਜਨੀਤੀ ਵਿੱਚ ਪੈ ਰੱਖਿਆ ਸੁਰੂ ਤੋਂ ਬਾਰਾ ਤੋਂ ਲੈ ਕੇ ਅੱਜ ਤੱਕ ਜੋ ਵੀ ਕਾਰਜਾਂ ਦਾ ਸਮਰ ਦਿੱਤਾ ਗਿਆ ਜੋ ਵੀ ਕੰਮ ਦਿੱਤਾ ਗਿਆ ਜੀ ਪੂਰੀ ਇਮਾਨਦਾਰੀ ਨਾਲ ਉਹਨਾਂ ਨੂੰ ਨਵਾਇਆ ਅਸੀਂ ਅੱਜ ਇਹ ਤੇ ਇਹ ਵਾਅਦਾ ਕਰਦੇ ਹਾਂ ਤੁਹਾਡੇ ਨਾਲ ਪ੍ਰਧਾਨਪੁਰ ਦੇ ਜਿੰਨੇ ਵੀ ਕੰਮ ਅਜੇ ਪੈਂਡਿੰਗ ਹੈ ਜਾਂ ਚੱਲ ਰਿਹਾ ਹੈ ਉਹਨਾਂ ਨਾਲ ਸੇਮ ਸਮਾਜ ਨਾਲ ਮਿਲ ਕੇ ਮੰਤਰੀ ਸਾਹਿਬ ਨਾਲ ਦੇ ਬਾਈ ਵਿੱਚ ਸਾਰੇ ਅਸੀਂ ਨਾਲ ਮਿਲ ਕੇ ਕੰਮ ਕਰਾਂਗੇ ਜਿੱਥੇ ਜਿੱਥੇ ਸਾਡੀ ਜ਼ਿੰਮੇਵਾਰੀ ਲਈ ਹੈ ਉਹ ਪੂਰੀ ਤੰਦੇ ਨਵਾਇ ਜਾਏਗਾ اج بڑا خوشی کے دن پہلے تو سارے چیئرمین صاحب نے بہت بدھائیا کچھ دن پہلے انہیں چیز تو ਬੱਠੇ ਸਨ ਅੱਜ ਅਸੀਂ ਹਾਜ਼ਰ ਹਾਂ ਉਹਦੀ ਸਰਕਾਰ ਸਾਡੇ ਨਾਲ ਟ੍ਰਸਟੀ ਸਾਡੀ ਰੀਜਨਲ ਸੀਨੀਅਰ ਟੈਂਡਰਫੀਨੀ ਦੋ ਸਾਥੀ ਬੈਠੇ ਨੇ ਸੋ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾ ਦਿੰਦਾ ਹਾਂ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਧੰਨਵਾਦ ਕਰਦਾ ਸਾਡੇ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਵਰਕਰ ਜਿਹੜੇ ਵਲੰਟੀਅਰ ਸੀ ਇਹਨਾਂ ਨੂੰ ਇਹਨਾਂ ਮਾਨ ਸਨਮਾਨ ਦਿੱਤਾ ਹੈ ਪਰ ਸਰਕਾਰ ਕਰੋ ਦਵਾਇਆ ਇਹ ਉਮੀਦ ਕਰਦਾ ਇਹਨਾਂ ਦੇ ਬੜੇ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਰੀਡ ਦੀ ਹੱਡੀ ਸਾਡੇ ਵਲੰਟੀਅਰ ਨੇ ਜਿਸ ਤਰ੍ਹਾਂ ਇਹਨਾਂ ਨੇ ਇਕੱਲੇ ਵੀ ਡੀਜੀਪੀ پارٹی ਲਈ ਬਾਕਮ ਕਰਦੇ ਰਹਿੰਦੇ ਔਰ ਹੋਰ ਤਰਕੀਆਂ ਨੂੰ ਛੂਹਦੇ ਰਹਿੰਦੇ ਧੰਨਵਾਦ